ਸਤਿ ਸ਼੍ਰੀ ਅਕਾਲ ਜੀ ਸਾਰੇ ਸੱਜਣਾ ਬੇਲੀਆਂ ਨੂੰ। ਤੁਹਾਡੇ ਪਿਆਰ ਤੇ ਸਤਿਕਾਰ ਦਾ ਸਦਕਾ ਅੱਜ ਅਸੀਂ ਇੱਕ ਹੋਰ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਲਈ। ਇਹ ਵੀਡੀਓ ਸੱਜਣੋ ਤਾਂ ਹੀ ਆ ਰਹੀਆਂ ਨੇ ਜੇ ਤੁਸੀਂ ਸਾਡੇ ਚੈਨਲ ਨੂੰ ਪਿਆਰ ਦੇ ਰਹੇ ਹੋ, ਤੇ ਇਸੇ ਪਿਆਰ ਨੂੰ ਇਸੇ ਤਰ੍ਹਾਂ ਬਣਾਈ ਰੱਖਿਓ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ ਤੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਸੱਜਣੋ। ਇਹ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਸਾਰੇ ਸੱਜਣਾ ਮਿੱਤਰਾਂ ਨੂੰ। ਤੇ ਜਿਹੜਾ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਸਟਾਲੀਅਨ, ਨਾਮ ਹੈ ਜੋਰਾ ਤੇ ਬਾਈ ਦਾ ਨਾਮ ਹੈ ਹੁਸਨਪ੍ਰੀਤ, ਪਿੰਡ ਬੋਹਾ, ਜ਼ਿਲ੍ਹਾ ਪੈ ਜਾਂਦਾ ਮਾਨਸਾ। ਕਿਹੜੀ ਬਲੱਡ ਲਾਈਨ ਹੈ, ਪਿਤਾ ਵਾਲੇ ਪਾਸਿਓਂ ਕਿਹੜੀ ਬਲੱਡ ਲਾਈਨ ਹੈ, ਮਾਤਾ ਵਾਲੇ ਪਾਸਿਓਂ ਕਿਹੜੀ ਬਲੱਡ ਲਾਈਨ ਹੈ, ਕਿੰਨਾ ਕੱਦ ਕਾਠ ਹੈ, ਸਾਰੀ ਗੱਲਬਾਤ ਬਾਈ ਨਾਲ ਕਰਾਵਾਂਗੇ ਤੁਹਾਡੀ। ਸਟੱਡ ਸਰਵਿਸ ਦੀ ਕਿੰਨੀ ਫੀਸ ਰੱਖੀ ਹੈ ਉਹ ਵੀ ਬਾਈ ਤੋਂ ਪੁੱਛਾਂਗੇ। ਘੋੜੇ 'ਚ ਅਗਰੈਸ਼ਨ ਬਹੁਤ ਜ਼ਿਆਦਾ ਹੈ। ਉਮਰ ਇਸ ਟਾਈਮ 5 ਸਾਲ ਹੋ ਚੁੱਕੀ ਹੈ ਤੇ 50 ਦੇ ਕਰੀਬ ਰਿਜ਼ਲਟ ਆ ਗਏ, 45 ਤੋਂ 50 ਦੇ ਕਰੀਬ। ਬਛੇਰੇ ਬਛੇਰੀਆਂ ਬਹੁਤ ਟੌਪ ਦੇ ਆ ਰਹੇ ਨੇਗੇ। ਕੁੰਡੀ ਵਾਲਾ ਕੰਨ ਆ ਰਿਹਾ ਤੇ ਪੈਰਾਂ ਦੇ ਮਜ਼ਬੂਤ। ਜਿਵੇਂ ਤੁਸੀਂ ਸਕਰੀਨ ਤੇ ਚੱਲ ਰਹੇ ਸਟਾਲੀਅਨ ਨੂੰ ਦੇਖ ਰਹੇ ਹੋ, ਹੱਡਾਂ ਪੈਰਾਂ ਦਾ ਖੁੱਲ੍ਹਾ ਤੇ ਸਰੀਰਕ ਬਣਤਰ ਬਹੁਤ ਸੋਹਣੀ ਹੈ। ਪੈਰਾਂ ਤੋਂ ਲੈ ਕੇ ਕੰਨਾਂ ਤੱਕ ਪਰਮਾਤਮਾ ਨੇ ਬਰੀਕੀਆਂ ਕੁੱਟ-ਕੁੱਟ ਕੇ ਭਰੀਆਂ ਨੇ। ਨੈਕ ਬਣਤਰ ਦੀ ਗੱਲ ਕਰੀਏ, ਪਿੱਠ ਪੁੜੇ ਦੀ ਗੱਲ ਕਰੀਏ, ਪੈਰ ਸੁੰਬੇ ਦੀ ਗੱਲ ਕਰੀਏ, ਸਾਰਾ A to Z ਐ ਪੂਰਾ ਸੋਹਣਾ ਤੇ ਜ਼ਬਰਦਸਤ। ਜਿੰਨਾ ਆਪ ਹੱਡਾਂ ਪੈਰਾਂ ਦਾ ਖੁੱਲ੍ਹਾ, ਉਵੇਂ ਹੀ ਬੱਚੇ ਆ ਰਹੇ ਨੇ ਹੱਡਾਂ ਪੈਰਾਂ ਦੇ ਖੁੱਲ੍ਹੇ ਤੇ ਬੱਚੇ ਸਪੌਟਲੈਸ ਆ ਰਹੇ ਨੇ। ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਦਿਖਾਵਾਂਗੇ ਵੀ। ਇੱਕ ਬਾਈ ਕੋਲੇ ਖੁਦ ਇੱਕ ਬਛੇਰਾ ਖੜ੍ਹਾ ਇਹਦਾ, ਉਹਦੀ ਵੀਡੀਓ ਵੀ ਦਿਖਾਵਾਂਗੇ ਤਾਂ ਕਿ ਸੱਜਣਾ ਦੀ ਤਸੱਲੀ ਹੋ ਜੇ। ਤੇ ਸਟੱਡ ਸਰਵਿਸ ਦੀ ਫੀਸ ਵੀ ਬਿਲਕੁਲ ਜਾਇਜ਼ ਹੀ ਰੱਖੀ ਆ ਬਾਈ ਨੇ। ਤੇ ਸਾਰੇ ਸੱਜਣਾ ਨੂੰ ਸਾਡੇ ਵੱਲੋਂ ਬੇਨਤੀ ਹੈ ਵੀ ਬਾਈ ਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ, ਕਿਉਂਕਿ ਜਿੰਨਾ ਆਪਾਂ ਬਾਈਆਂ ਨੂੰ ਹੌਸਲਾ ਦੇਵਾਂਗੇ ਉਨੀ ਅੱਗੇ ਸਟਾਲੀਅਨ ਪੈਦਾ ਹੋਣਗੇ, ਤਾਂ ਹੀ ਇਸ ਪਰਿਵਾਰ ਵਿੱਚ ਵਾਧਾ ਹੋਊਗਾ। ਵੈਸੇ ਵੀ ਇਹਦੇ ਰਿਜ਼ਲਟ ਬਹੁਤ ਤਕੜੇ ਆ ਰਹੇ ਨੇਗੇ। ਹਰ ਟਾਈਮ ਫਾਰਮ 'ਤੇ 3 ਤੋਂ 4 ਘੋੜੀਆਂ ਮੇਟ ਹੋਣ ਲਈ ਹੁੰਦੀਆਂ ਹੀ ਹੁੰਦੀਆਂ ਬਾਈ ਕੋਲੇ। ਤੇ ਜੇ ਕਿਸੇ ਸੱਜਣ ਨੇ ਆਉਣਾ ਹੋਵੇ ਤਾਂ ਬਾਈ ਦਾ ਨੰਬਰ ਸਕਰੀਨ 'ਤੇ ਚੱਲ ਰਿਹਾ, ਬਾਈ ਨਾਲ ਗੱਲ ਕਰ ਲਿਓ। ਹੁਸਨਪ੍ਰੀਤ ਬਾਈ ਦਾ ਨਾਮ ਹੈ, ਯਾਰਾਂ ਦਾ ਯਾਰ ਬੰਦਾ। ਇੰਨੀ ਕੁ ਤਾਂ ਅਸੀਂ ਤਸੱਲੀ ਦੇ ਦਿੰਦੇ ਹਾਂ ਵੀ ਜਿਹੜੇ ਸੱਜਣ ਨੇ ਫੋਨ ਲਾ ਲਿਆ ਉਹ ਇੱਕ ਵਾਰੀ ਆਊਗਾ ਲਾਜ਼ਮੀ, ਤੇ ਜਦੋਂ ਆ ਗਿਆ ਨਾਰਾਜ਼ ਹੋ ਕੇ ਨਹੀਂ ਜਾਊਗਾ।
ਬਹੁਤ ਮਿਲਣਸਾਰ ਬੰਦਾ ਹੈ। ਪੂਰੀ ਵੀਡੀਓ ਦੇਖਿਓ ਬਾਈ ਦੀ। ਜ਼ਿੰਦਗੀ 'ਚ ਬਹੁਤ ਅਪ ਡਾਊਨ ਹੰਢਾਏ ਨੇ ਬਾਈ ਨੇ। ਸਾਰੀ ਗੱਲਬਾਤ ਕਰਾਂਗੇ। ਆਜੋ ਸੱਜਣੋ, ਮਿਲਾਉਣੇ ਆ ਤੁਹਾਨੂੰ ਬਾਈ। ਸਾਰੇ ਸੱਜਣਾ ਮਿੱਤਰਾਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਵਾਗਤ ਕਰਦੇ ਹਾਂ ਸਾਡੇ ਚੈਨਲ ਤੇ। ਅੱਜ ਅਸੀਂ ਖੜੇ ਹਾਂ ਪਿੰਡ ਬੋਹਾ ਬਾਈ ਹੁਸਨਪ੍ਰੀਤ ਕੋਲੇ। ਜਿਹਨਾਂ ਸਭ ਤੋਂ ਪਹਿਲਾਂ ਤਾਂ ਬਾਈ ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਵੀ ਬਾਈ ਘਰੇ ਆਉਣ ਤੇ ਬਹੁਤ ਬਹੁਤ ਸਵਾਗਤ ਹੈ ਬਾਈ ਨਿੱਘਾ।
ਸ਼ੁਕਰੀਆ ਬਾਈ।
ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਅੱਛਾ ਬਾਈ, ਜੇ ਹੁਣ ਆਪਾਂ ਗੱਲ ਕਰੀਏ ਘੋੜਿਆਂ ਦੇ ਸ਼ੌਂਕ ਦਾ, ਹਨਾ?
ਹਾਂਜੀ।
ਕਦੋਂ ਤੋਂ ਹੈ ਘੋੜੀਆਂ ਦਾ ਸ਼ੌਂਕ ਤੁਹਾਨੂੰ? ਕਦੋਂ ਤੋਂ ਘੋੜੀਆਂ ਰੱਖਣੀਆਂ ਸਟਾਰਟ ਕੀਤੀਆਂ ਆਪਾਂ?
ਆਪਾਂ ਨੂੰ ਹੋ ਗਏ ਬਾਈ ਜੀ 10-15 ਸਾਲ ਜੀ।
ਜੀ।
ਹਾਂਜੀ।
ਪਹਿਲਾਂ ਆਪਾਂ ਘੋੜੀਆਂ ਤੋਂ ਸਟਾਰਟਿੰਗ ਕੀਤੀ ਸੀ ਸਭ ਤੋਂ ਪਹਿਲਾਂ?
ਨਹੀਂ ਬਾਈ ਜੀ, ਪਹਿਲਾਂ ਮੇਰੇ ਕੋਲ ਕੁੱਤੇ ਸੀ ਜੀ, ਪਾਕਿਸਤਾਨੀ ਬੁਲੀ।
ਜੀ।
ਇੰਪੋਰਟ ਕਰਾਈ ਸੀ ਪਾਕਿਸਤਾਨ ਤੋਂ ਮੈਂ ਜੀ।
ਹੂੰ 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 ਅੱਛਾ, ਜਾਨਵਰਾਂ ਨਾਲ ਸ਼ੁਰੂ ਤੋਂ ਹੀ ਮੋਹ ਹੈ, ਕੁੱਤੇ ਕਾਤੇ ਵੀ ਰੱਖੇ ਨੇ।
ਹਾਂਜੀ। ਹਾਂਜੀ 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 ਬਾਈ।
ਠੀਕ ਹੈ।
ਹਾਂਜੀ।
ਘੋੜੀਆਂ ਵਾਲੀ ਲਾਈਨ 'ਚ 15 ਕੁ ਸਾਲ ਪਹਿਲਾਂ ਆਏ।
ਹਾਂਜੀ ਹਾਂਜੀ ਬਾਈ ਜੀ।
ਠੀਕ ਹੈ ਬਾਈ, ਹੁਣ ਜੇ ਆਪਾਂ ਗੱਲ ਕਰੀਏ ਆਪਣੇ ਅੱਜ ਦੇ ਸਟਾਲੀਅਨ ਦੀ, ਜਿਹੜਾ ਆਪਾਂ ਦਿਖਾਇਆ ਹੈਗਾ ਘੋੜਾ ਆਪਣਾ ਕਿਸਾਨ ਘੋੜਾ, ਸਭ ਤੋਂ ਪਹਿਲਾਂ ਤਾਂ ਇਹਦਾ ਨਾਮ ਦੱਸ ਦਿਓ ਕੀ ਹੈ?
ਹਾਂਜੀ। ਇਹਦਾ ਨਾਂ ਜੀ ਜੋਰਾ।
ਜੋਰਾ।
ਹਾਂਜੀ।
ਏਜ ਕਿੰਨੀ ਹੋ ਗਈ ਬਾਈ ਇਸ ਟਾਈਮ?
ਇਹ ਹੋ ਗਿਆ ਬਾਈ ਜੀ 5 ਸਾਲ ਦਾ ਜੀ।
5 ਸਾਲ।
ਹਾਂਜੀ।
ਹਾਈਟ ਕਿੰਨੀ ਹੈ ਬਾਈ?
ਹਾਈਟ ਬਾਈ ਜੀ ਕਰ ਗਿਆ 65 ਇੰਚ ਜੀ।
65 ਇੰਚ।
ਹਾਂਜੀ।
ਕਿੰਨੀਆਂ ਕੁ ਘੋੜੀਆਂ ਮੇਟ ਹੋ ਗਈਆਂ ਬਾਈ?
ਘੋੜੀਆਂ ਬਾਈ ਜੀ ਕਰਾਤੀਆਂ ਤੋਂ ਜੀ 55 60 ਜੀ।
55 60 ਦੇ ਕਰੀਬ ਘੋੜੀਆਂ ਮੇਟ ਹੋ ਚੁੱਕੀਆਂ।
ਹਾਂਜੀ ਹਾਂਜੀ ਬਾਈ ਜੀ।
ਕੋਈ ਰਿਜ਼ਲਟ ਕਿੰਨੇ ਕੁ ਆਏ ਨੇ ਬਾਈ?
ਰਿਜ਼ਲਟ ਵੀਰੇ ਬਹੁਤ ਆਏ ਆ।
ਹੂੰ।
ਰਿਜ਼ਲਟ ਆ ਗਏ ਹੁਣ ਮੈਨੂੰ ਲੱਗਦਾ ਜੀ 40 45 ਰਿਜ਼ਲਟ ਆ ਗਏ ਹੁਣ, 10 ਕੁ ਘੋੜੀਆਂ ਸੂਣ ਵਾਲੀਆਂ ਰਹਿੰਦੀਆਂ।
ਜੀ ਜੀ।
ਬਾਕੀ ਘੋੜੀਆਂ ਆਈਆਂ ਹੀ ਰਹਿੰਦੀਆਂ ਨੇ। ਅੱਜ ਵੀ ਤੁਹਾਡੇ ਤੋਂ ਦੋ ਘੋੜੀਆਂ ਖੜੀਆਂ ਨੇ, ਇੱਕ ਸਰਸੇ ਤੋਂ ਖੜੀ ਆ, ਇੱਕ ਆਪਣੇ ਮਾਨਸਾ ਤੋਂ ਆਈ ਆ ਜਵਾਹਰਕੇ ਪਿੰਡ ਤੋਂ ਜੀ।
ਹੂੰ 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 ਹੂੰ। ਜੀ।
ਹਾਂਜੀ।
ਕਿਹੋ ਜਿਹੇ ਬੱਚੇ ਆ ਰਹੇ ਨੇ ਬਾਈ?
ਬਹੁਤ ਚੰਗੇ ਆਏ ਆ ਬਾਈ ਜੀ, ਬਹੁਤ ਨਜਾਇਜ਼ ਚੰਗੇ।
ਠੀਕ ਹੈ। ਜਿਵੇਂ ਆਪਾਂ ਦੇਖਦੇ ਹਾਂ ਤੁਹਾਡੇ ਕੋਲੇ ਲਾਲ ਘੋੜੀ ਖੜੀ ਹੈ ਚੰਬੀ, ਹੋਰ ਵੀ ਇਹ ਇਹਨਾਂ ਦੇ ਵੀ ਨੁਕਰੇ ਆਉਂਦੇ ਨੇ ਸਰ?
ਹਾਂਜੀ। ਬਾਈ ਜੀ ਆਪਣੇ ਗਵਾਂਢ 'ਚ ਇੱਕ ਨੀਲੀ ਚੰਬੀ ਘੋੜੀ ਸੀ ਜੀ, ਉਹਨੇ ਅੱਜ ਤੱਕ ਨੁਕਰਾ ਨਹੀਂ ਸੂਈ ਸੀ।
ਹੂੰ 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 ਹੂੰ
ਜੋ ਆਪਣਾ ਤੁਸੀਂ ਵਛੇਰਾ ਦੇਖਿਆ ਜੀ, ਨੁਕਰਾ ਜੀ, ਛੋਟਾ ਬੱਚਾ ਜੋਰੇ ਦਾ ਜੀ, ਤੇ ਉਹ ਬਾਈ ਲਗਾਤਾਰ ਮੇਰੇ ਘੋੜੇ ਤੋਂ ਨੁਕਰਾ ਸੂੰਦੀ ਆ ਰਹੀ ਹੈ ਜੀ।
ਹੂੰ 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 ਹਾਂ, ਆਪਾਂ ਵੀਡੀਓ ਹੀ ਬਣਾਈ ਜੀ।
ਉਹ ਗਿੱਦੜਬਾਹੇ ਆ ਬਾਈ ਹੋਰੀ ਸਪੈਸ਼ਲ ਮਿਲਾ ਕੇ ਲੈ ਕੇ ਜਾਂਦੇ ਆ, ਸਪੈਸ਼ਲ ਆ ਕੇ ਜੀ।
ਠੀਕ ਹੈ। ਮਤਲਬ ਉਹ ਘੋੜੀ ਗਿੱਦੜਬਾਹੇ ਚਲੀ ਗਈ, ਉਹ ਉੱਥੋਂ ਸਪੈਸ਼ਲ ਆ ਕੇ ਮਿਲਾ ਕੇ ਲੈ ਕੇ ਜਾਂਦੇ ਉੱਥੋਂ।
ਹਾਂ ਹਾਂ, ਤੀਜੀ ਵਾਰੀ ਸਪੈਸ਼ਲ ਆ ਕੇ ਮਿਲਾ ਕੇ ਲੈ ਕੇ ਜਾਂਦੇ ਆ ਜੀ।
ਠੀਕ ਹੈ।
ਨਾਲੇ ਵਿਚਾਰੇ ਪੂਰੀ ਫੀਸ ਦੇ ਕੇ ਜਾਂਦੇ ਆ, ਸਾਰਾ ਕੁਝ ਕਰਕੇ ਜਾਂਦੇ ਜੀ।
ਹੂੰ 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 ਅੱਛਾ ਬਾਈ, ਸਟੱਡ ਸਰਵਿਸ ਦੀ ਫੀਸ ਕਿੰਨੀ ਆਉਣੀ, ਜਿਵੇਂ ਤੁਸੀਂ ਫੀਸ ਦੀ ਗੱਲ?
ਫੀਸ ਬਾਈ 25,000 ਰੁਪਇਆ ਰੱਖਿਆ ਜੀ।
ਠੀਕ ਹੈ।
ਹਾਂਜੀ, ਬਾਕੀ ਜੋ ਬਾਈ ਦੂਰੋਂ ਆਉਂਦਾ ਉਹਦਾ ਮਾਣ ਤਾਣ ਕਰ ਦਈਦਾ ਹੁੰਦਾ ਜੀ।
ਜਿੰਨਾ ਕੁ ਉਹਦਾ ਖਰਚਾ ਪੱਠਾ ਹੋ ਜਾਂਦਾ ਉਹਨਾਂ ਕੁ ਮਾਣ ਤਾਣ ਹੋ।
ਹਾਂਜੀ, ਜਿੰਨਾ ਕਰ, ਹਾਂਜੀ, ਉਹਨਾਂ ਮਾਣ ਤਾਣ ਕਰ ਦਈਦਾ ਹੁੰਦਾ ਜੀ।
ਹੂੰ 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 ਜਿਵੇਂ ਕੋਈ ਆਮ ਨਾਰਮਲ ਘਰ ਚੋਂ ਕੋਈ ਮੁੰਡਾ ਪਹਿਲੀ ਵਾਰੀ ਸ਼ੌਂਕ ਪਾਲਦਾ, ਕੋਈ ਇੱਕ ਦੋ ਘੋੜੀਆਂ ਨੇਗੀਆਂ ਨਵੀਆਂ ਨਵੀਆਂ ਰੱਖਣ ਲੱਗਿਆ ਹੈਗਾ, ਕੋਈ ਇਹੋ ਜਿਹੀ ਦੇ ਦਿੰਦੇ ਰਿਆਇਤ?
ਹਾਂਜੀ। ਕਈ ਵਾਰੀ ਯਾਰ ਵੀਰ ਘੋੜੇ ਦੀ ਫੀਸ ਨਹੀਂ ਮੈਟਰ ਕਰਦੀ, ਕਈ ਵਾਰੀ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਫੀਸ ਤੇ ਹੀ ਛੱਡਣਾ ਹੁੰਦਾ, ਕਈ ਵਾਰੀ ਬੰਦਾ ਵੀ ਦੇਖਣਾ ਪੈਂਦਾ।
ਹੂੰ ਹੂੰ ਬਿਲਕੁਲ ਬਿਲਕੁਲ।
ਕੋਈ ਭਰਾ ਸੱਜਣਾ ਇਹੋ ਜਿਹਾ ਹੁੰਦਾ ਵੀਰੇ, ਛੱਡਣਾ ਪੈਂਦਾ।
ਹੂੰ ਛੱਡਣਾ ਪੈ ਜਾਂਦਾ ਨਾ।
ਜ਼ਰੂਰੀ ਨਹੀਂ ਹੈਗਾ ਵੀ ਆਪਾਂ ਦੇਖੋ ਪਰਮਾਤਮਾ ਦੀਆਂ ਚੀਜ਼ਾਂ ਨੇ।
ਹੂੰ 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 ਹੂੰ
ਜੇ ਤੁਸੀਂ ਅੱਜ ਮੇਰੇ ਕੋਲ ਆਏ ਹੋ, ਇਹ ਦਰਵੇਸ਼ ਕਰਕੇ ਆਏ ਹੋ, ਠੀਕ ਹੈ ਨਾ?
ਹੂੰ ਇਸੇ ਦਾ ਕਰਕੇ ਬਾਈ, ਸਹੀ ਗੱਲ।
ਤਾਂ ਬਾਈ ਜੀ ਤੁਸੀਂ ਸੋਚਿਆ ਸੀ ਵੀ ਮੈਂ ਹੁਸਨਪ੍ਰੀਤ ਕੋਲ ਜਾਣਾ, ਨਾ ਬਾਈ ਜੀ ਮੈਂ ਤੁਹਾਨੂੰ ਜਾਣਦਾ ਸੀ।
ਹੂੰ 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 ਸਹੀ ਗੱਲ ਹੈ ਜੀ।
ਦੇਖੋ ਵੀ ਇਹ ਇਹਨਾਂ ਦਾ ਜਰੀਆ ਇਹ ਆ, ਕਰਮ ਵਾਲੇ ਇਹ ਆ ਜਿਨ੍ਹਾਂ ਦੇ ਥਰੂ ਆਪਾਂ ਮਿਲਦੇ ਆ, ਤੇ ਅੱਗੇ ਬੰਦੇ ਦੀ ਸੋਚ ਆ ਵੀ ਉਹ ਚੰਗਾ ਵਰਤਦਾ ਜਾਂ ਮਾੜਾ ਵਰਤਦਾ।
ਜਰੀਆ ਤਾਂ ਇਹੀ ਆ, ਜਰੀਆ ਇਹ ਆ। ਹਾਂ। ਹੂੰ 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 ਇਹ ਤਾਂ ਤੁਸੀਂ ਬਾਈ ਇੱਕ ਵੈਸੇ ਹੀ ਸੋਚ ਕੇ ਦੇਖੋ ਵੀ ਜਦੋਂ ਤੁਸੀਂ ਘੋੜੀਆਂ ਨਹੀਂ ਸੀ ਰੱਖਦੇ ਉਦੋਂ ਆਪਣੇ ਕਿੰਨੇ ਕੁ ਰਿਲੇਸ਼ਨ ਸੀ ਹਨਾ, ਜਦੋਂ ਆਪਣੇ ਕੋਲ ਇਹ ਸਟਾਲੀਅਨ ਆ ਗਿਆ ਉਦੋਂ ਬਾਅਦ ਚ ਕਿੰਨੇ ਰਿਲੇਸ਼ਨ ਚ ਖਲਾ ਹੋ ਜਾਂਦਾ ਹਨਾ।
ਰਿਲੇਸ਼ਨ ਦੇ ਵਿੱਚ ਆਏ ਆ ਵੀਰੇ, ਮੇਰੇ ਕੋਲ ਇਹ ਸੱਤਵਾਂ, ਮੈਨੂੰ ਲੱਗਦਾ ਅੱਠਵਾਂ ਘੋੜਾ ਜੀ, ਨੌਵਾਂ, ਠੀਕ ਹੈ ਜੀ।
ਅੱਛਾ। ਹੂੰ ਹੂੰ ਹੂੰ
ਇਹਨਾਂ ਜਾਨਵਰਾਂ ਕਰਕੇ ਕੁਝ ਲੋਕ ਜੁੜੇ ਵੀ, ਕੁਝ ਟੁੱਟੇ ਵੀ।
ਹੂੰ
ਜਿਹੜੇ ਚੰਗੇ ਆ ਉਹ ਅੱਜ ਵੀ ਨਾਲ ਆ।
ਇੱਕੋ ਹੀ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ ਹਨਾ।
ਹਾਂਜੀ, ਜਿਹੜੇ ਚੰਗੇ ਆ ਬਈ ਉਹ ਅੱਜ ਵੀ ਨਾਲ ਆ, ਠੀਕ ਆ।
ਹਾਂ ਹਾਂ। ਹੂੰ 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 ਹੂੰ
ਕੁਛ ਇਹੋ ਜਿਹੇ ਸੱਜਣ ਆ ਵੀ ਟਾਈਮ ਟੂ time up down ਚੱਲਦਾ ਹੀ ਰਹਿੰਦਾ ਜੀ,
ਉਹ ਟਾਈਮ ਟੂ ਟਾਈਮ ਆਉਂਦੇ ਰਹਿੰਦੇ ਨੇ ਬਾਈ, ਹਰ ਇੱਕ ਦੀ ਜ਼ਿੰਦਗੀ 'ਚ ਅਪ ਟੂ ਡਾਊਨ ਆਉਂਦਾ ਹੀ ਆ ਵੀ ਕੋਈ ਚਾਰ ਬੇਲੀ ਛੱਡ ਜਾਂਦੇ ਨੇਗੇ ਹਨਾ, ਕੋਈ ਚਾਰ ਮੁੱਢ ਤੋਂ ਵੀ ਤੁਹਾਡੇ ਨਾਲ ਜੁੜੇ ਚੱਲੇ ਆਉਂਦੇ ਹੋਣਗੇ, ਕੋਈ ਚਾਰ ਇਹੋ ਜਿਹੇ ਵੀ ਹੋਣਗੇ ਜਿਨ੍ਹਾਂ ਤੇ ਆਪਾਂ ਮਤਲਬ ਆਪਦੇ ਨਾਲੋਂ ਵੀ ਵੱਧ ਭਰੋਸਾ ਕਰ ਸਕਦੇ ਹਾਂ।
ਆਉਂਦਾ ਹੀ ਆਉਂਦਾ ਜੀ। ਹਾਂਜੀ, ਬਿਲਕੁਲ ਜੀ, ਬਿਲਕੁਲ ਜੀ। ਇਹ ਕਰਮ ਵਾਲਾ ਤਾਂ ਜੀ ਬਾਈ ਜੀ ਇੰਨਾ ਭਾਗਾਂ ਵਾਲਾ ਵੀ ਆਪਣੇ ਇਕੱਲੇ ਤੇ ਕੋਈ ਜਾਨਵਰ ਨਹੀਂ ਸੀ ਵੀ ਆਪਾਂ ਸਟੇਬਲ ਬਿਲਕੁਲ ਬੰਦ ਕਰਤਾ ਸੀ ਸਾਰਾ ਕੁਝ ਸੀ, 2 ਸਾਲ 1.5 ਸਾਲ ਕੁਝ ਵੀ ਨਹੀਂ ਸੀ।
ਅੱਛਾ ਜੀ। ਹੂੰ ਹੂੰ ਹੂੰ
ਉਦੋਂ ਬਾਅਦ ਬਾਈ ਜੀ ਮੈਂ ਕਹਾਂ ਵੀ ਮੈਂ ਘੋੜਾ ਬਣਾਇਆ, ਨਹੀਂ ਬਾਈ ਮੈਂ ਨਹੀਂ ਬਣਾਇਆ, ਪਰਮਾਤਮਾ ਨੇ ਮੈਨੂੰ ਦਿੱਤਾ।
ਹੂੰ ਜੀ ਜੀ ਜੀ।
ਮੈਂ ਕੋਈ ਇਹਨੂੰ ਬਾਹਲਾ ਰਾਸ਼ਨ ਨਹੀਂ ਪਾਇਆ, ਕੋਈ ਆਪਾਂ ਮਿੱਥ ਕੇ ਘੋੜਾ ਨਹੀਂ ਬਣਾਇਆ।
ਹੂੰ
ਜਿਹੜਾ ਆਪਾਂ ਇੱਕ ਬੰਦੇ ਕਹਿ ਦਿੰਦੇ ਅਸੀਂ ਵਛੇਰਾ ਲੈ ਲਿਆ ਜੀ, ਅਸੀਂ ਘੋੜਾ ਤਿਆਰ ਕਰਨਾ, ਨਹੀਂ ਬਾਈ।
ਹੂੰ ਹੂੰ ਅੱਛਾ ਬਾਈ, ਇੱਕ ਮੈਂ ਤੇਰੀ ਛੋਟੀ ਜਿਹੀ ਗੱਲ ਟੋਕਦਾ ਇੱਥੋਂ, ਇਹ ਆਪਣੇ ਘਰ ਦਾ ਜੰਪ ਵਾਲਾ ਕਿ ਲੈਤਾ ਸੀ ਆਪਾਂ?
ਹਾਂਜੀ, ਨਹੀਂ ਬਾਈ ਜੀ, ਇਹ ਬਟਾਲੇ ਜੰਪਲ ਸੀ ਇਹ ਜੀ, ਗੁਰਦਾਸਪੁਰ ਤੋਂ ਜੀ, ਉੱਥੋਂ ਲਿਆ ਸੀ ਬਾਈ।
ਅੱਛਾ ਜੀ। ਕਿਹੜੀ ਬਲੱਡ ਲਾਈਨ ਦਾ ਬਾਈ?
ਇਹ ਕਰਤਾਰੇ ਲੰਡੇ ਵਾਲੇ ਦਾ ਪੋਤਾ ਜੀ, ਰਣਸ਼ੇਰ ਘੋੜੇ ਦਾ ਬੱਚਾ ਜੀ।
ਹੂੰ ਅੱਛਾ, ਰਣਸ਼ੇਰ ਦਾ ਮਤਲਬ ਬੱਚਾ ਇਹ।
ਹਾਂਜੀ, ਰਣਸ਼ੇਰ ਬੋਹੜ ਨੇ ਪਾਲਿਆ ਸੀ ਭਲੂਰ ਪਿੰਡ ਜੀ,
ਹੂੰ
ਬੋਹੜ ਬਾਬਾ ਜੀ ਉੱਥੋਂ ਦਾ, ਉਹਨੇ ਪਾਲਿਆ ਸੀ।
ਹੂੰ ਹੂੰ ਹੂੰ
ਫਿਰ ਉਹ ਘੋੜਾ ਚਲਿਆ ਗਿਆ ਸੀ ਸਤਵੀਰ ਕੋਲ, ਨਾਲੇ ਵਾਲੇ ਕੋਲ, ਤੇ ਉੱਥੋਂ ਦੀ ਘੋੜੀ ਮੇਟ ਹੋਈ ਸੀ, ਉੱਥੋਂ ਲਿਆ ਸੀ ਆਪਾਂ ਬੱਚਾ ਜੀ।
ਜੀ। ਹੂੰ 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 ਠੀਕ। ਕਿੰਨੀ ਕੁ ਉਮਰ ਦਾ ਸੀ ਜਦੋਂ ਇਹ ਤੁਸੀਂ ਲੈਤਾ ਸੀ?
ਬੱਚਾ ਤਾਂ ਵੀਰੇ ਇਹ ਮੈਂ 5 ਕੁ ਮਹੀਨਿਆਂ ਦਾ ਹੀ ਲੈ ਲਿਆ ਸੀ ਜੀ, 5 ਕੁ ਮਹੀਨੇ ਉਹਨਾਂ ਦੇ ਘਰੇ ਹੀ ਸਾਂਭਿਆ।
ਠੀਕ ਹੈ। ਅੱਛਾ, ਮਤਲਬ ਤੁਸੀਂ ਜਦੋਂ ਇੱਥੇ ਲੈ ਕੇ ਆਏ ਹੋ ਤਾਂ 10 ਕੁ ਮਹੀਨਿਆਂ ਦਾ ਸੀ, ਮਤਲਬ ਕਹਿਣ ਤੋਂ ਭਾਵ ਆਪਣੇ।
ਹਾਂ, ਹਾਂਜੀ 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 ਹਾਂਜੀ
ਅੱਛਾ, ਉਸ ਤੋਂ ਬਾਅਦ ਇਹਨੇ ਐਡਾ ਵੱਡਾ ਆਪਣਾ ਫਾਰਮ ਤਿਆਰ ਕਰ ਲਿਆ।
ਹਾਂਜੀ, ਬਿਲਕੁਲ ਜੀ। ਅੱਜ ਪਰਮਾਤਮਾ ਦੀ ਕਿਰਪਾ ਨਾਲ ਵੀਰੇ ਮੇਰੇ ਕੋਲ 12 ਡੰਗਰ ਨੇ, 12 ਜਾਨਵਰ ਮੇਰੇ ਖੁਦ ਆਪਦੇ ਘਰ ਦੇ ਆ,
ਅੱਛਾ, ਉਸ ਤੋਂ ਹੂੰ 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 ਕਿਸੇ ਟਾਈਮ ਇਹੋ ਜਿਹਾ ਟਾਈਮ ਆ ਗਿਆ ਸੀ ਵੀ ਜਮਾ ਬੰਦ ਕਰਤਾ ਸੀ ਹੈਂ?
ਵੀ ਕੁਛ ਵੀ ਨਹੀਂ ਸੀ। ਫਿਰ ਇਹਦੇ ਵਿੱਚ ਹੋਰ ਆ, ਸਾਰੀ ਆਪਦੀ ਮਿਹਨਤ ਆ ਵੀਰੇ, ਕੋਈ ਮੈਂ ਘਰੋਂ ਨਹੀਂ ਉਹ ਕੀਤਾ, ਪਾਪੇ ਨੂੰ ਕਿਹਾ ਜਾਂ ਮੰਮੀ ਨੂੰ, ਨਹੀਂ, ਆਪਦਾ ਹਿੰਮਤ ਤੋਂ ਪੌੜੀ ਤੋਂ ਪੌੜੀ ਸਟੈਪ ਚੜ੍ਹਦਾ ਗਿਆ।
ਹੂੰ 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 ਮਤਲਬ ਜ਼ੀਰੋ ਤੋਂ ਉੱਠ ਕੇ ਅੱਜ ਪੀਕ ਤੇ ਚੱਲੀ ਜਾਂਦਾ ਕੰਮ ਪੂਰਾ।
ਪਰਮਾਤਮਾ ਨੇ, ਹਾਂਜੀ, ਪਰਮਾਤਮਾ ਨੇ ਬਿਲਕੁਲ ਜੀ। ਪਹਿਲਾਂ ਮੇਰੇ ਕੋਲ ਘੋੜਾ ਸੀ, ਵਾਈਟ ਗੋਲਡ ਘੋੜਾ ਮੇਰੇ ਕੋਲ ਹੁੰਦਾ ਸੀ ਜੀ, ਉਹ ਚਲਿਆ ਗਿਆ ਸੀ।
ਹੂੰ ਹੂੰ ਹੂੰ
ਉਸ ਤੋਂ ਬਾਅਦ ਮੈਂ ਵੀ ਸਾਲ ਕੁ ਬਿਲਕੁਲ ਬੰਦ ਕਰਤਾ ਸੀ ਸਾਰਾ ਕੁਝ।
ਕਿਹੜਾ ਤਾਂ ਮਨ ਚ ਪਿੱਛੇ ਜਿਵੇਂ ਆਪਾਂ ਕਹਿੰਦੇ ਨੇ ਮਨ ਪਿੱਛੇ ਹੋ ਜਾਂਦਾ ਹਨਾ ਕਿਹੜਾ।
ਹਾਂਜੀ, ਤੇ ਹਾਂਜੀ, ਤੇ ਫਿਰ ਉਦੋਂ ਬਹੁਤ ਵਾਧੂ ਘੱਟ ਨੀਵੀਆਂ ਗੱਲਾਂ ਹੋਈਆਂ, ਤੇ ਬਹੁਤ ਪਰਮਾਤਮਾ ਨੇ ਕਿਰਪਾ ਰੱਖੇ ਬਾਈ, ਵਾਹਿਗੁਰੂ ਦਾ ਬਹੁਤ ਵੱਡਾ ਹੱਥ ਆ।
ਹੂੰ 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 ਇਹ ਤਾਂ ਹੈ ਬਾਈ।
ਹਾਂਜੀ।
ਜਿੱਥੇ ਕਹਿੰਦੇ ਮਤਲਬ ਅਸੀਂ ਆਮ ਹੀ ਰੂਟੀਨ 'ਚ ਗੱਲਾਂ ਸੁਣਦੇ ਆਂਗੇ ਵੀ ਜਿੱਥੇ ਘੋੜਾ ਹੈ ਉੱਥੇ ਪਰਮਾਤਮਾ ਦਾ ਵਾਸ ਹੈ।
ਘੋੜਾ ਵਾਹਿਗੁਰੂ ਹੀ ਦਿੰਦਾ।
ਬਿਲਕੁਲ।
ਉਹ ਬੰਦੇ ਇੰਨਾ ਖਾਣਾ ਪੀਣਾ ਉਹਦਾ ਟਾਈਮ ਸਿਰ ਉਹ ਕਰਦੇ ਆ, ਉਹ ਕਰਦੇ ਆ, ਉਹਨੂੰ ਟਾਈਮ ਸਿਰ ਨਮਾਉਣਾ ਧਮਾਉਣਾ, ਬਾਈ ਜੀ ਕਦੇ ਵੀ ਨਹੀਂ।
ਹੂੰ ਹੂੰ ਹੂੰ
ਪਰਮਾਤਮਾ ਨੇ ਦਿੱਤਾ ਘੋੜਾ, ਮੈਂ ਕੋਈ ਘੋੜਾ ਪਾਲਣ ਵਾਲਾ ਨਹੀਂ ਹੈਗਾ।
ਹੂੰ ਹੂੰ। ਮਿੱਥ ਕੇ ਨਹੀਂ ਆਪਾਂ ਕੁਝ ਵੀ ਕਰ ਸਕਦੇ ਕਹਿਣ ਤੋਂ ਭਾਵ।
ਨਾ ਨਹੀਂ ਬਾਈ,
ਜੇ ਆਪਾਂ ਕਹੀਏ ਵੀ ਆਪਾਂ ਉਹ ਬਸ਼ੇਰੇ ਨੂੰ ਸਾਹਣ ਬਣਾ ਦਿਆਂਗੇ ਜੀ, ਉਹਨੂੰ ਸਾਹਣ ਬਣਾ ਦਿਆਂਗੇ, ਇਹ ਉਹ
ਨਹੀਂ ਨਹੀਂ ਮੰਨਦੇ, ਉਹ ਪਰਮਾਤਮਾ ਨੇ ਦੇਣੇ ਆ ਵੀਰੇ।
ਬਿਲਕੁਲ ਬਾਈ ਹਨਾ।
ਆਪਾਂ ਸੇਵਾ ਕਰਨ ਵਾਲੇ ਆ, ਠੀਕ ਹੈ ਜੀ।
ਹੂੰ ਹੂੰ ਹੂੰ।
ਉਹ ਪਰਮਾਤਮਾ ਆਪਦੀ ਨੀਤ ਆ, ਹਾਂ ਨੀਤ ਸੁੱਚੀ ਰੱਖੋ, ਸਭ ਕੁਝ ਰੱਖੋ, ਵਾਹਿਗੁਰੂ ਆਪੇ ਭਾਗ ਲਾਉਂਦਾ।
ਆਪਾਂ ਤੋਂ ਪਰਮਾਤਮਾ ਸੇਵਾ ਲੈ ਰਿਹਾ ਹੈ। ਹੂੰ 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 ਹੂੰ। ਬਿਲਕੁਲ ਬਾਈ। ਇਹ ਤਾਂ
ਕਿਸੇ ਨਾਲ ਕੁਝ ਵੀ ਨਾ ਕਰੋ, ਮਾੜਾ ਨਾ ਕਰੋ, ਇਹ ਤਾਂ ਕਰਮ ਵਾਲੇ ਆ ਬਾਈ, ਆਪਾਂ ਨੂੰ ਮਿਲਾਉਂਦੇ ਆ।
ਹੂੰ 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 ਹੂੰ।
ਜੱਗ ਤੇ ਕਿਸੇ ਨੇ ਕੁਝ ਨਹੀਂ ਲੈ ਕੇ ਜਾਣਾ।
ਸਭ ਤੋਂ ਵੱਡਾ ਰੁਤਬਾ ਕਮਾ ਕੇ ਦਿੰਦਾ ਘੋੜਾ ਬਾਈ ਜ਼ਿੰਦਗੀ।
ਸਿਰਫ ਰੁਤਬਾ ਤਾਂ ਕਮਾਉਣਾ ਹੀ ਕਮਾਉਣਾ ਬਾਈ।
ਹੂੰ
ਜਿਹੜੇ ਯਾਰ ਦੋਸਤ ਭਰਾ ਮਿਲਨੇ ਆ, ਇਹ ਇੱਕ ਵਾਰੀ ਮਿਲਨੇ ਆ, ਜੇ ਮਿਲੇ ਆ ਫੇਸ ਟੂ ਫੇਸ ਅੱਜ ਆਪਾਂ, ਠੀਕ ਆ, ਆਪਣੇ ਬੱਚੇ ਨਹੀਂ ਹੋਣਗੇ।
ਹੂੰ ਹੂੰ ਹੂੰ। ਆਪਾਂ ਹਾਂ ਹੋ ਸਕਦਾ ਆਪਾਂ ਕਦੇ ਵੀ ਨਾ ਮਿਲਦੇ, ਜਿਵੇਂ ਆਪਾਂ ਸਟਾਰਟਿੰਗ 'ਚ ਗੱਲ ਕੀਤੀ ਹੈ, ਜੇ ਇਹ ਨਾ ਹੁੰਦਾ ਆਪਣਾ ਸੱਜਣ ਤਾਂ ਆਪਾਂ ਨਹੀਂ ਮਿਲਣਾ ਸੀ, ਹਨਾ।
ਹਾਂ ਬਿਲਕੁਲ ਜੀ, ਹਾਂ ਤੇ ਬਿਲਕੁਲ ਜੀ, ਇਹ ਕਰਮ ਵਾਲੇ ਆ।
ਹੂੰ ਹੂੰ ਹੂੰ।
ਚਲੋ ਜੋ ਵੀ ਹੁੰਦਾ ਯਾਰੀ ਦੋਸਤੀ ਵਾਧਾ ਘਾਟਾ ਹੁੰਦਾ, ਹਰੇਕ ਦੇ ਹੁੰਦਾ, ਥੋੜਾ ਜਿਹਾ ਜਰਨਾ ਸਿੱਖੋ।
ਬਿਲਕੁਲ ਬਾਈ ਬਿਲਕੁਲ। ਉਹ ਤਾਂ ਘੋੜਿਆਂ ਤੋਂ ਬਿਨਾਂ ਵੀ ਹੋ ਜਾਂਦਾ ਬਾਈ, ਆਪਣੀ ਆਮ ਰੂਟੀਨ ਦੀ ਜ਼ਿੰਦਗੀ 'ਚ ਵੀ ਦੇਖਦੇ।
ਹਾਂ ਜੇ ਆਪਾਂ ਕੋਈ ਮੰਨ ਲਓ ਵੀ ਕੋਈ ਵੀ ਹੁੰਦਾ ਵੀ ਫਸਲਾਂ 'ਚ ਘਾਟੇ ਪੈ ਜਾਂਦੇ ਆ, ਤੇ ਕੁਝ ਵੀ ਹੁੰਦਾ, ਫਿਰ ਵੀ ਜਰਦੇ ਆ ਨਾ, ਹੌਸਲੇ ਰੱਖੋ, ਹਿੰਮਤ ਰੱਖੋ, ਅਪ ਡਾਊਨ ਜ਼ਿੰਦਗੀ 'ਚ ਆਉਂਦੇ ਰਹਿੰਦੇ ਆ, ਪਰ ਸੱਜਣ ਕਦੇ ਕਦੇ ਕਮਾਈ ਜਾਂਦੇ ਆ।
ਹੂੰ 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 ਹੂੰ। ਅਪ ਡਾਊਨ ਜ਼ਿੰਦਗੀ 'ਚ ਆਉਂਦੀ ਰਹਿੰਦੀ ਹੈ। ਹੂੰ ਹੂੰ। ਬਿਲਕੁਲ। ਸੱਜਣਤਾ ਹੀ ਨਹੀਂ ਛੱਡਣੀ ਚਾਹੀਦੀ।
ਹਾਂ ਨਹੀਂ ਨਹੀਂ ਛੱਡੋ, ਉਹ ਪੈਸਾ ਨਹੀਂ ਜ਼ਰੂਰੀ ਹੁੰਦਾ।
ਹੂੰ ਹੂੰ ਹੂੰ
ਪੈਸੇ ਦਾ ਕੀ ਆ, ਜੇ ਹੈਗਾ ਸ਼ੌਂਕ ਪੂਰੇ ਕਰ ਲਾਂਗੇ ਵੀਰੇ, ਸਾਰਾ ਕੁਝ ਕਰ ਲਾਂਗੇ, ਪਰ ਬੰਦੇ ਤਾਂ ਨਹੀਂ ਆਪਣੇ ਨਾਲ ਆਉਂਦੇ।
ਹੂੰ ਹੂੰ। ਹਾਂ ਹਾਂ ਹਾਂ।
ਹਾਂ ਬੰਦੇ ਤਾਂ ਨਹੀਂ ਆਉਂਦੇ।
ਸਹੀ ਗੱਲ, ਸਹੀ ਗੱਲ ਹੈ ਜੀ।
ਜਿਹੜਾ ਬੰਦਾ ਇੱਕ ਵਾਰੀ ਚਲਿਆ ਗਿਆ, ਨਾ ਤਾਂ ਬਾਈ ਜੀ ਉਹਦਾ ਬੱਚਾ ਵਰਤਦਾ, ਨਾ ਉਹਦਾ ਪਿਓ ਵਰਤਦਾ, ਨਾ ਉਹਦਾ ਦਾਦਾ ਵਰਤਦਾ।
ਹੂੰ ਹੂੰ ਹੂੰ। ਦਾਦਾ ਵਰਤਦਾ।
ਜੋ ਆਪਣੀ ਯਾਰੀ ਦੋਸਤੀ 'ਚ ਰਿਲੇਸ਼ਨ ਆ, ਉਹ ਆਪਣੇ ਰਿਲੇਸ਼ਨ।
ਹੂੰ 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 ਹੂੰ।
ਹਾਂਜੀ
ਜਿਹੜੇ ਇਹਦੇ ਨਾਲ ਬਣੇ ਹੋਏ ਰਿਲੇਸ਼ਨ ਨੇ ਉਹ ਇਸੇ ਨਾਲ ਹੀ ਸੀਮਤ ਰਹਿਣ, ਹਨਾ।
ਹਾਂਜੀ, ਇਸੇ ਨਾਲ ਹੀ ਬਿਲਕੁਲ।
ਹਾਂ।
ਇਹ ਤਾਂ ਇਹੋ ਜਿਹੇ ਆ ਕਰਮ ਵਾਲੇ ਬਈ, ਪਰਿਵਾਰਾਂ ਤੱਕ ਮੇਲ ਕਰਾ ਦਿੰਦੇ ਆ।
ਹੂੰ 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 ਹੂੰ।
ਜਿੱਥੇ ਆਪਾਂ ਨਹੀਂ ਸੋਚਿਆ ਹੁੰਦਾ ਬਈ, ਉੱਥੋਂ ਤੱਕ ਵੀ ਮਿਲ ਪੈਂਦੇ ਆ।
ਬਿਲਕੁਲ ਬਾਈ ਬਿਲਕੁਲ।
ਹਾਂਜੀ
ਹੂੰ। ਸਹੀ ਗੱਲ ਆ ਬਾਈ ਤੁਹਾਡੀ ਇਹ ਵੀ ਇਹਦਾ ਦਾਇਰਾ ਬਹੁਤ ਵੱਡਾ ਹੋ ਹੂੰ
ਹਾਂਜੀ, ਬਹੁਤ ਵੱਡਾ ਵੀਰ। ਹੁਣ ਘੋੜਿਆਂ ਦੀ ਦੁਨੀਆ ਲਾ ਲਓ ਤੁਸੀਂ, ਮਹਾਰਾਸ਼ਟਰ ਕਿੱਥੇ ਆ, ਰਾਜਸਥਾਨ ਕਿੱਥੇ ਆ, ਯੂਪੀ ਕਿੱਥੇ ਆ, ਕਿੰਨੇ ਲੋਕ ਮੰਡੀਆਂ 'ਚ ਕਿੰਨੇ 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 ਮਿਲਦੇ ਆ।
ਹੂੰ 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 ਹੂੰ
ਕਦੇ ਆਪਾਂ ਸੋਚਿਆ ਹੁੰਦਾ ਵੀ ਯਾਰ ਵੀ ਉਹ ਬੰਦਾ ਆਪਾਂ ਨੂੰ ਐ ਮਿਲੂ? ਇਹਨਾਂ ਦੇ ਜ਼ਰੀਏ ਹੀ ਆ, ਮੰਡੀਆਂ 'ਚ ਬਹਿੰਦੇ ਆ, ਇਹਨਾਂ ਦੇ ਜ਼ਰੀਏ ਹੀ ਬਹਿੰਦੇ ਆ, ਨਵੇਂ ਤੋਂ ਨਵਾਂ ਬੰਦਾ ਮਿਲਦਾ, ਸਿੱਖਣ ਨੂੰ ਸਿਖਾ ਕੇ ਵੀ ਜਾਂਦਾ।
ਹੂੰ ਹੂੰ। ਇਹਨਾਂ ਦੇ ਚ ਬਿਲਕੁਲ ਬਾਈ। ਅੱਛਾ, ਜਿਹੜਾ ਮਿਲ ਗਿਆ ਉਹਦੇ ਨਾਲ ਸੱਜਣਤਾ ਹੀ ਪਊਗੀ ਪਊਗੀ ਘੋੜੇ ਵਾਲੇ ਦੀ।
ਪਊਗੀ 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 ਉਰੇ ਪਊਗੀ ਪਊਗੀ ਜੀ।
ਹਾਂ ਹਾਂ। ਹੂੰ।
ਘੋੜੇ ਵਾਲਿਆਂ ਨੂੰ ਤੁਸੀਂ ਚਾਹੇ ਰਾਤ ਨੂੰ ਅੱਧੀ ਰਾਤ ਫੋਨ ਕਰ ਲਓ ਬਾਈ, ਉਹ ਤੁਹਾਡੇ ਪਹਿਲੇ ਬੋਲ ਉੱਠਣਗੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਵੀਰੇ, ਬਿਲਕੁਲ ਜੀ, ਬਿਲਕੁਲ ਜੀ।
ਹੈ ਇਹ ਗੱਲ ਹੈ।
ਕਿਸੇ ਰਿਸ਼ਤੇਦਾਰ ਨੂੰ ਫੋਨ ਲਾ ਲਓ, ਉਹ ਨਹੀਂ ਚੱਕਦਾ ਹੁੰਦਾ, ਪਰ ਘੋੜਿਆਂ ਵਾਲੇ ਭੱਜ ਕੇ ਜਾਂਦੇ ਆ ਵੀ ਸਾਡਾ ਕੋਈ ਭਾਈ ਆਇਆ।
ਹੂੰ ਹੂੰ ਭਾਈ ਆਇਆ, ਸਹੀ ਗੱਲ ਹੈ।
ਠੀਕ ਹੈ ਨਾ, ਭੱਜ ਕੇ ਜਾਂਦੇ ਆ ਵੀ ਉਹਨਾਂ ਨੂੰ ਕੰਮ ਆ।
ਹੂੰ ਹੂੰ ਤੂੰ 100 ਕੋ ਬੰਦੇ ਨੂੰ ਬੈਠੇ ਨੂੰ ਫੋਨ ਕਰ ਲਈ ਬਾਈ, ਜਿੰਨਾ ਛੇਤੀ ਤੇਰੇ ਕੋਲੇ ਪਹੁੰਚ ਸਕੇ ਓਨਾ ਛੇਤੀ ਪਹੁੰਚੂਗਾ ਤੇਰੇ ਕੋਲ।
ਹਾਂਜੀ, ਓਨੀ ਛੇਤੀ ਪਹੁੰਚਦੇ ਆ ਜੀ।
ਹਾਂ, ਇਹ ਤਾਂ ਹੈ ਨਹੀਂ ਵੀ ਜੇ ਆਪਾਂ ਆਖੀਏ ਵੀ 100 ਕੋਹ ਦੀ ਬਾਟ ਹੈ ਤਾਂ 2 ਘੰਟਿਆਂ ਚ ਤੈਅ ਕਰ ਦੂ, ਪਰ ਜਿੰਨੀ ਪੋਸੀਬਿਲਿਟੀ ਚ ਹੋਈ ਪਹੁੰਚੂਗਾ ਉਹ ਤੁਹਾਡੇ,
ਹਾਂਜੀ ਬਿਲਕੁਲ। ਬਾਕੀ ਵੀਰੇ ਕਰਮ ਵਾਲੇ ਜਾਨਵਰ ਨੇ
ਆਪਦਾ ਆਪ ਲੁਕੋ ਕੇ ਨਹੀਂ ਰੱਖਦਾ ਉਹ।
ਇਹ ਬਾਈ, ਆਪਣੇ ਤੋਂ ਦਾਣਾ ਜੇ ਖਾਂਦੇ ਆ ਨਾ, ਇਹ ਉਹਦਾ ਮੁੱਲ ਵੀ ਮੋੜਦੇ ਆ।
ਹੂੰ
ਬਸ ਤੁਹਾਡੇ 'ਚ ਸਬਰ ਹੋਣਾ ਚਾਹੀਦਾ।
ਜੇ ਹਾਂ, ਜੇ ਇੱਕ ਦਾਣਾ ਖਾਂਦੇ ਆ ਤਾਂ 100 ਦਿੰਦੇ ਆ ਜਮਾਂ।
100 ਦਿੰਦੇ ਆ, ਸਬਰ ਹੋਣਾ ਚਾਹੀਦਾ।
ਹਾਂ। ਹੂੰ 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 ਹੂੰ
ਠੀਕ ਆ, ਜੇ ਕੋਈ ਮਾੜੀ ਵਾਧੀ ਘਾਟੀ ਕਰ ਵੀ ਗਿਆ, ਪ੍ਰਮਾਤਮਾ ਨੂੰ ਕਹੋ ਤੂੰ ਦੇਖਦਾ, ਉਹਦੀ ਜਾਨਵਰ ਦੀ ਤਹਿ ਦਿਲੋਂ ਸੇਵਾ ਕਰੋ।
ਹੂੰ ਹੂੰ ਬਿਲਕੁਲ।
ਚਾਹੇ ਉਹਨੂੰ ਕਿਲੋ ਹੀ ਦਾਣਾ ਪਾ ਲਓ, ਪਰ ਮਨ ਦੀ ਸੰਤੁਸ਼ਟੀ ਵਾਲਾ ਪਾ ਲਓ, ਵੀ ਇਹ ਨਾ ਹੋਵੇ ਵੀ ਬੰਨਿਆ ਤਾਂ ਸੁੱਟ ਦੋ ਯਾਰ, ਵੀ ਐ ਨਹੀਂ ਹੈਗਾ ਵੀ ਖੜੀ ਆ ਤਾਂ ਖੜੀ ਰਵੇ।
ਹੂੰ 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 ਹੂੰ
ਨਹੀਂ, ਇਹ ਕਰਮਾਂ ਵਾਲੀਆਂ ਨੇ ਬਾਈ, ਬਹੁਤ ਕੁਝ ਦਿੰਦੀਆਂ ਨੇ, ਬਹੁਤ ਭਾਗਾਂ ਵਾਲੀਆਂ ਨੇ।
ਹੂੰ ਹੂੰ ਬਹੁਤ ਕੁਛ। ਹੂੰ ਹੂੰ
ਵੀ ਮੈਂ ਤਾਂ ਬਾਈ ਮੇਰੇ ਨਾਲ ਤਾਂ ਹੱਡ ਬੀਤੀਆਂ ਹੋਈਆਂ ਹੋਈਆਂ ਨੇ, ਮੈਂ ਤਾਂ ਆਪਦੇ ਅੱਖੀਂ ਦੇਖਿਆ ਹੋਇਆ ਵੀ ਕਰਮ ਵਾਲੀਆਂ ਨੇ, ਕਰਮ ਵਾਲੀਆਂ ਨੇ ਬਾਈ।
ਹੂੰ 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 ਅਪ ਟੂ ਡਾਊਨ ਹੰਡਾਇਆ ਤੁਸੀਂ।
ਜੇ ਅੱਜ ਖੜੇ ਬਾਈ ਕਰਮ ਵਾਲੀਆਂ ਦੇ ਸਿਰ ਤੇ ਖੜਾ।
ਹੂੰ
ਉਹ ਘੋੜੀ ਆ, ਉਹ ਪਰਲੇ ਪਾਸੇ ਖੜੀ ਆ।
ਹੂੰ
ਕਿਸੇ ਟਾਈਮ ਇਹੋ ਜਿਹਾ ਸੀ ਵੀ ਹੱਥੋਂ ਖੁੱਸ ਗਈ ਸੀ, 3 ਸਾਲਾਂ ਬਾਅਦ ਵਾਪਸ ਘਰੇ ਆ ਗਈ।
ਹੂੰ ਹੂੰ
ਨੁਕਰੀ ਵਛੇਰੀ ਦਿੱਤੀ ਘੋੜੇ ਤੋਂ, ਵਛੇਰੀ ਨੇ ਵੀਰੇ ਮੁੱਲ ਵਧੀਆ ਵੇਚ ਕੇ ਆਇਆ।
ਹੂੰ ਅੱਛਾ, ਇਸੇ ਘੋੜੇ ਤੋਂ ਆਪਣੇ ਤੋਂ।
ਹਾਂ, ਮੇਰਾ ਸਾਰਾ ਵਾਧਾ ਘਾਟਾ 2-3 ਸਾਲ ਦਾ ਉਹਨੇ ਸਾਰਾ ਹੀ ਪੂਰਾ ਕਰਤਾ, ਇੱਕ ਹੀ ਵਛੇਰੀ ਨੇ।
ਠੀਕ ਹੈ, ਇੱਕੋ ਹੀ ਵਛੇਰੀ ਨੇ। ਤੇ ਜੇ ਉਹੀ 3 ਸਾਲਾਂ ਚ ਆਪਾਂ ਮਤਲਬ ਮਨ ਉਦਾਸ ਹੋ ਜਾਂਦਾ।
ਵੀ ਹਾਂ, ਵੀ ਕੁੜਦਾ ਰਹਿੰਦਾ ਵੀਰ, ਮੈਂ ਦੇਖਦਾ ਰਹਿੰਦਾ ਯਾਰ ਵੀ ਪਤਾ ਨਹੀਂ ਕੀ ਬਣੂਗਾ, ਕਿਵੇਂ ਕਰੂੰਗਾ, ਉਹਦਾ ਫਾਇਦਾ ਕੀ ਸੀ।
ਹਾਂ। ਹੂੰ
ਬਾਕੀ ਹਾਂ, ਇਹ ਤਾਂ ਕਰਮ ਵਾਲੀਆਂ ਹੈਗੀਆਂ ਹੀ ਹੈਗੀਆਂ, ਨਾਲ ਬਈ ਮੇਰੀ ਬੇਟੀ ਵੀ ਬਹੁਤ ਕਰਮ ਵਾਲੀ ਆ।
ਹੂੰ ਜੀ।
ਜਿੱਦਣ ਦੀ ਉਹ ਮੇਰੀ ਭਾਗਾਂ ਵਾਲੀ ਧੀ ਆ, ਜਿੱਦਣ ਦੀ ਉਹ ਆਈ ਆ, ਮੇਰੇ ਪੈਰ ਉਦੋਂ ਦੇ ਲੱਗੇ ਆ।
ਹੂੰ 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 ਕੀ ਨਾਮ ਹੈ ਬਾਈ?
ਗੁਰਸਿਫਤ ਕੌਰ।
ਗੁਰਸਿਫਤ।
ਹਾਂ, ਉਹ 2.5 ਸਾਲਾਂ ਦੀ ਬਈ।
ਕਿੰਨੀ ਏਜ ਹੈ? 2.5 ਸਾਲਾਂ।
ਹਾਂ
ਠੀਕ ਹੈ। ਧੀਆਂ ਬਾਈ ਭਾਗ ਲਿਖਾ ਕੇ ਲਿਖਾਉਂਦੀਆਂ ਨੇ।
ਬਿਲਕੁਲ ਬਾਈ।
ਆਪਾਂ ਕਹਿ ਦਿੰਦੇ ਆ ਵੀ ਧੀਆਂ ਆਏ ਆ, ਜਾਂ ਆਮ ਹੀ ਨਾਰਮਲ ਚ ਕਹਿ ਦਿੰਦੇ ਆ ਧੀਆਂ ਪੱਥਰ ਹੁੰਦੀਆਂ, ਪਰ ਧੀਆਂ ਭਾਗ ਲਿਖਾ ਕੇ ਲਿਆਉਂਦੀਆਂ।
ਹਾਂਜੀ ਬਿਲਕੁਲ ਬਿਲਕੁਲ ਵੀਰੇ, ਉਹ ਮੈਂ ਆਪਦੀ ਧੀ ਦੇ ਕਰਮ ਕਰਦੇ।
ਹੂੰ ਹੂੰ
ਮੈਂ ਅੱਜ ਕੈਮਰੇ ਦੇ ਮੂਹਰੇ ਵੀ ਕਹਿੰਦਾ ਵੀ ਮੈਂ ਆਪਦੀ ਧੀ ਦੇ ਕਰਮ ਕਰਦੇ।
ਹੂੰ ਹੂੰ ਹੂੰ
ਜਿੱਦਾਂ ਦੀ ਉਹ ਆਈ ਆ, ਮੇਰਾ ਦੂਜਾ ਪੁੱਤ ਆ ਇਹ, ਠੀਕ ਹੈ ਨਾ, ਘੋੜਾ, ਠੀਕ ਹੈ ਨਾ।
ਹੂੰ ਬਿਲਕੁਲ ਬਾਈ। ਹੂੰ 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 ਹੂੰ
ਬਾਕੀ ਮੇਰਾ ਭਾਈ ਆ ਛੋਟਾ ਦਿਲਪ੍ਰੀਤ, ਉਹ ਸਾਰਾ ਕੁਝ ਕਰਦਾ ਬਾਈ, ਉਹਨੇ ਹੀ ਪਾਲਿਆ, ਉਹਨੇ ਹੀ ਸਾਰਾ ਕੀਤਾ। ਮੈਂ ਤਾਂ ਬਾਹਰ ਰਿਹਾ, ਠੀਕ ਹੈ, ਮੈਂ ਪਟਿਆਲੇ ਰਹਿੰਦਾ ਵੀਰੇ, ਪਟਿਆਲੇ ਆ ਜੀ।
ਹੂੰ ਇਸ ਟਾਈਮ ਰਿਹਾਇਸ਼ ਪਟਿਆਲੇ ਬਾਈ। ਇੱਥੇ ਕਿੰਨੇ ਟਾਈਮ ਬਾਅਦ ਗੇੜਾ ਵੱਜਦਾ?
ਮੈਂ ਬਾਈ ਸ਼ਨੀ ਐਤਵਾਰ ਆਉਣਾ, ਜਾਂ ਵੀ ਕੋਈ ਕੰਮ ਹੋਵੇ ਬਾਈ ਆ ਵੀ ਜਾਈਦਾ।
ਠੀਕ ਹੈ।
ਹਾਂਜੀ
ਘੋੜੀਆਂ ਦੀ ਖਰੀਦੋ ਫਰੋਖਤ ਕਰਦੇ ਹੋ ਫਿਰ ਨਾਲ ਨਾਲ?
ਹਾਂਜੀ ਹਾਂਜੀ ਬਾਈ, ਤੁਰੀ ਜਾਂਦਾ ਜੀ।
ਜੇ ਕੋਈ ਸੱਜਣ ਚਾਹੁੰਦਾ ਹੋਵੇ ਸੇਲ ਵੇਚ ਵਾਲਾ ਸੰਪਰਕ ਕਰ ਲੇ ਤੁਹਾਡੇ ਨਾਲ।
ਬਿਲਕੁਲ ਵੀਰੇ, ਬਿਲਕੁਲ ਜੀ। ਦੇਖੋ ਜੇ ਇੱਕ ਜਾਨਵਰ ਆ, ਕੋਈ ਘਾਟਾ ਪਾ ਜਾਂਦਾ ਤਾਂ ਬੰਦੇ ਦਾ ਸ਼ੌਂਕ ਮਰ ਜਾਂਦਾ, ਉਹ ਉੱਥੇ ਹੀ ਡੋਲ ਜਾਂਦਾ।
ਹੂੰ
ਠੀਕ ਆ, ਫਿਰ ਉਹ ਵਾਧਾ ਘਾਟਾ ਕਰ ਲਏ, ਫਿਰ ਕੀ ਹੁੰਦਾ? ਕੀ ਪਤਾ ਦੂਜਾ ਡੰਗਰ ਕਰਮ ਵਾਲਾ
ਇੱਕ ਚ ਘਾਟਾ ਪੈ ਗਿਆ, ਜਿਵੇਂ ਤੁਸੀਂ ਦੱਸਿਆ ਵੀ ਤੁਹਾਡੇ 3 ਸਾਲਾਂ ਦੇ ਇੱਕ ਚ ਹੀ ਪੂਰੇ ਹੋ ਗਏ।
ਇੱਕ ਚ ਹੀ ਪੂਰੇ ਹੋ ਗਏ ਵੀਰੇ।
ਉਹ 3 ਸਾਲ ਸਬਰ ਕੀਤਾ, ਇੱਕ ਨੇ ਪੂਰੇ ਵੀ ਕਰਤਾ।
ਸਬਰ ਕੀਤਾ ਵੀਰੇ। ਬੱਚੇ ਬਾਕੀ ਯਾਰ ਬਾਈ ਆਪਣੇ ਘੋੜੇ ਦੇ ਬੱਚੇ ਬਹੁਤ ਚੰਗੇ ਆ, ਬਹੁਤ ਸੋਹਣੀ ਬਿਊਟੀ ਦੇ ਆ ਕਰਮ ਵਾਲੇ।
ਸਪੌਟਲੈਸ ਸਾਰੇ ਨੇ।
ਸਾਰੇ ਬੱਚੇ ਸਪੋਰਟਲੈਸ ਸਾਰੇ।
ਗਰਦਨ ਗੁਰਦਨ ਦੇ ਤਾਂ ਜਿਵੇਂ ਇਹ ਪੂਰਾ ਚੰਗਾ ਹੈਗਾ, ਪੈਰਾਂ ਪੂਰਾਂ ਦਾ ਹਨਾ।
ਪੂਰੇ ਕੁਆਲਿਟੀ ਵਾਲੇ ਆ ਵੀਰੇ, ਮੈਂ ਤੁਹਾਨੂੰ ਬੱਚਿਆਂ ਦੀ ਪਾ ਦੂੰਗਾ ਇੱਕ।
ਕੰਨ ਕੁੰਡੀ ਵਾਲੇ।
ਪੂਰੇ ਘੈਂਟ ਜੀ।
ਇਹਦੇ ਵੀ ਜਿਵੇਂ ਆਪਣਾ ਆਹ ਬੱਚੇ ਦੀ ਆਪਾਂ ਵੀਡੀਓ ਬਣਾਈ ਹੈ, ਵਿੱਚ ਲਾਈ ਹੈ, ਇਹਦੇ ਵੀ ਕੰਨ ਪੂਰੇ ਕੁੰਡੀ ਵਾਲੇ ਨੇ ਹਨਾ, ਦਿਲ ਬਣਦਾ ਪੂਰਾ।
ਹਾਂਜੀ, ਪੂਰੇ ਜੀ, ਪੂਰੇ ਜੀ, ਪੂਰੇ ਬਾਈ ਜੀ।
ਹੂੰ ਹੂੰ
ਵੀ ਬੰਦਾ ਉਹ ਬੋਲਦਾ ਹੁੰਦਾ ਜਿਹਦੇ ਘਰੇ ਕੁਝ ਵੀ ਨਾ ਹੋਵੇ।
ਹੂੰ
ਵੀ ਮਾੜੀਆਂ ਚੰਗੀਆਂ ਨਾ ਕਰੇ ਕਰੋ, ਮਿਹਨਤ ਕਰੋ।
ਮਿਹਨਤ ਕਰੋ, ਕਿਸੇ ਨਾਲ ਈਰਖਾ।
ਕਿਸੇ ਨੂੰ ਕਿਸੇ ਡੰਗਰ ਨੂੰ ਮਾੜਾ ਨਾ ਕਹੋ।
ਹਾਂ,
ਕਿਸੇ ਦਾ ਘੋੜਾ ਚੰਗਾ, ਕਿਸੇ ਦਾ ਮਾੜਾ, ਉਹ ਆਪਦੇ ਦਾਣੇ ਪਾ ਰਿਹਾ।
ਹੂੰ ਹੂੰ ਆਪਦੇ ਦਾਣੇ ਪਾ ਰਹੇ, ਸਾਰਿਆਂ ਨੂੰ ਆਪਦੇ ਜਾਨਵਰ ਪਿਆਰਾ।
ਠੀਕ ਆ, ਸਾਰਿਆਂ ਨੂੰ ਆਪਦਾ ਪਿਆਰਾ।
ਹੂੰ
ਦੇਖੋ ਜਿਹੜੇ ਵਿਚਾਲੇ ਵਾਲੇ ਬੰਦੇ ਹੁੰਦੇ ਆ, ਉਹੀ ਸਵਾਦ ਲੈ ਜਾਂਦੇ ਆ, ਤੇ ਉਹ ਦੋ ਭਰਾ ਘੋੜਿਆਂ ਵਾਲੇ ਟੁੱਟ ਜਾਂਦੇ ਆ।
ਹੂੰ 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 ਹੂੰ
ਘੋੜੇ ਵਾਲੇ ਭਰਾ ਨੂੰ ਘੋੜੇ ਵਾਲੇ ਇਕੱਠੇ ਹੋ ਕੇ ਰਹਿਣਾ ਚਾਹੀਦਾ,
ਬਿਲਕੁਲ ਬਾਈ, ਇੱਕ ਦੂਜੇ ਦੀ ਈਰਖਾ ਨਹੀਂ ਕਰਨੀ ਚਾਹੀਦੀ, ਕਿਉਂਕਿ ਅਜੇ ਆਪਾਂ ਕਹਿ ਦਿੰਦੇ ਆ ਬਾਈ ਆਪਣੀ ਇੰਡਸਟਰੀ ਬਹੁਤ ਵੱਡੀ ਹੋ ਗਈ, ਇਹ ਤੇਰੇ ਵਰਗੇ ਭਾਈਆਂ ਦੇ ਸਹਿਯੋਗ ਨਾਲ ਚੱਲ ਰਹੀ ਆ ਜਾਂ ਮਿਹਨਤੀ ਲੋਕਾਂ ਦੇ ਸਹਿਯੋਗ ਨਾਲ ਹਨਾ, ਜਿਨ੍ਹਾਂ ਨੇ ਆਪ ਖੁਦ ਬਰੀਡ ਤੇ ਕੰਮ ਕੀਤਾ।
ਈਰਖਾ ਨਹੀਂ ਕਰਨੀ ਚਾਹੀਦੀ। ਹਾਂਜੀ, ਬਿਲਕੁਲ ਜੀ। ਹਾਂ, ਹਾਂਜੀ,
ਜੇ ਆਪਾਂ ਕਹੀਏ ਜਿਵੇਂ ਪਹਿਲਾਂ ਚੱਲਦੀ ਸੀ 59 ਇੰਚ ਦੇ ਘੋੜੇ ਨੂੰ ਵਧੀਆ ਕਹਿੰਦੇ, ਹੁਣ 70 71 ਤੇ ਲੈ ਗਏ, 65 67, ਰਿਜ਼ਲਟ ਇੰਨੇ ਟੌਪ ਦੇ ਆਉਣੇ, ਇਹ ਮਿਹਨਤਾਂ ਦੇ ਨਤੀਜੇ ਨੇ ਬਾਈ।
ਇਹ ਵੀਰੇ ਬਿਲਕੁਲ।
ਜੇ ਅੱਜ ਆਪਾਂ ਪਾਟੋ ਝੀਟ ਹੋ ਗਏ, ਜਿਵੇਂ ਆਪਾਂ ਕਹਿੰਦੇ ਨੇ ਵੀ ਇੱਕ ਦੂਜੇ ਨੂੰ ਟੁੱਟ ਗਏ, ਇਹ ਤੇ ਕੰਮ ਹੋਣੋਂ ਹਟ ਗਿਆ, ਤਾਂ ਕਹਾਣੀ ਹੋਰ ਪਾਸੇ ਤੁਰ ਪੈਣੀ।
ਵੀਰ ਗੱਲ ਪਤਾ ਕੀ ਆ, ਸਾਰਿਆਂ ਨੇ ਵੀਰੇ ਆਪਦੇ ਆਪਦੇ ਕਰਮ ਖਾਣੇ ਆ।
ਬਿਲਕੁਲ।
ਮੇਰੇ ਘੋੜੇ ਨੇ ਆਪਦੇ ਕਰਮ ਖਾਣੇ ਆ, ਕਿਸੇ ਦੇ ਘੋੜੇ ਨੇ ਆਪਦੇ ਕਰਮ ਖਾਣੇ ਆ।
ਹੂੰ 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 ਹੂੰ
ਤੇ ਨਾ ਕੋਈ ਕਿਸੇ ਨੂੰ ਕੋਈ ਕਹਿ ਦਿੰਦਾ ਵੀ ਹਾਂ ਵੀ ਉਹ ਘੋੜੀ ਕੋਲ ਗਿਆ ਸੀ ਜੀ ਘੋੜੇ ਵਾਲਾ, ਉਹ ਕਹਿੰਦਾ ਮੇਰੇ ਵਾਲੇ ਤੋਂ ਭਰਾ।
ਹੂੰ ਹੂੰ ਹੂੰ
ਘੋੜੀਆਂ ਵਾਲੇ ਭਰਾ ਕੀ ਕਰਦੇ ਆ, ਉਹਦਾ ਨਾਂ ਲੈ ਲੈਂਦੇ ਆ, ਉਹਦਾ ਨਾਂ ਲੈ ਲੈਂਦੇ ਆ।
ਹਾਂ,
ਇੰਨੇ ਚ ਕੀ ਹੁੰਦਾ, ਘੋੜੇ ਵਾਲਾ ਫੀਸ ਘੱਟ ਕਰ ਦਿੰਦਾ।
ਈਰਖਾ ਵੱਧ ਜਾਂਦੀ ਹੈ ਵੀ ਇਹ ਮੈਂ ਫੀਸ ਘੱਟ ਕਰਕੇ ਵੀ ਇਹਨੂੰ ਲੈ ਆਵਾਂ, ਉਹ ਕਰ ਹੋ ਸਕਦਾ ਕਿਸੇ ਨੇ ਕਿਹਾ ਹੀ ਨਾ ਹੋਵੇ।
ਹਾਂ ਵੀ ਹਾਂ, ਫੀਸ ਘੱਟ ਕਰੀ, ਹਾਂ ਵੀ ਕੀ ਹੋ ਜੂ। ਹਾਂ, ਕੋਈ ਕਹਿੰਦਾ ਨਹੀਂ ਹੁੰਦਾ।
ਇਹ ਵੀ ਜ਼ਰੂਰੀ ਨਹੀਂ ਹੈਗਾ ਬਾਈ ਵੀ ਤੇਰੇ ਕੋਲੇ ਬੰਦਾ ਆਇਆ ਤੂੰ ਕਹੇ ਵੀ ਉਹਦੇ ਘੋੜੇ ਕੋਲੇ ਨਾ ਲੈ ਕੇ ਜਾਈ, ਮੇਰੇ ਕੋਲੇ ਲੈ ਆ।
ਜਿਹੜੇ ਵੀਰੇ ਜਿਹੜੇ ਤੁਹਾਡੇ ਕਰਮ ਨੇ, ਜਿਹੜੀ ਘੋੜੀ ਨੇ ਤੁਹਾਡੇ ਭਾਗਾਂ 'ਚ ਲਿਖਤਾ, ਉਹ ਆਉਣੀ ਆਉਣੀ ਆ।
ਹੂੰ ਆਉਣਾ ਹੀ ਆਉਣਾ, ਉਹਨੂੰ ਕੋਈ ਟਾਲ ਨਹੀਂ ਸਕਦਾ।
ਚਾਹੇ ਉਹ ਸਾਲ ਨੂੰ ਆ ਜੇ, ਚਾਹੇ 2 ਸਾਲ ਨੂੰ ਆ ਜੇ, ਉਹ ਬੰਦਾ ਆਊਗਾ ਹੀ ਆਊਗਾ।
ਹੂੰ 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 ਆਊਗਾ ਬਾਈ।
ਪਰ ਹਾਂ ਵੀ ਜਿਹੜੀ ਇਹ ਕੰਮ ਆ ਵੀ ਇੱਕ ਦੂਸਰੇ ਤੋਂ ਈਰਖਾ ਨਹੀਂ ਰੱਖਣੀ ਚਾਹੀਦੀ।
ਹੂੰ ਸਬਰ ਨਾਲ ਚੱਲਣ ਵਾਲੀ ਚੀਜ਼ ਆ।
ਜਿਹੜਾ ਕਰਮ ਵਾਲੇ ਜਾਨਵਰ ਆ ਯਾਰ, ਇੱਕ ਆ ਵੀਰੇ, ਸਾਰਿਆਂ ਨੂੰ ਜੂਨ ਤਾਂ ਇੱਕੋ ਆ ਨਾ, ਕਿਸੇ ਨੇ ਕੁਛ ਨਹੀਂ ਲੈ ਕੇ ਜਾਣਾ।
ਹੂੰ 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 ਕੁਛ ਨਹੀਂ, ਖਾਲੀ ਹੱਥ ਆਇਆ ਖਾਲੀ ਤੁਰ ਜਾਣਾ।
ਖਾਲੀ ਹੱਥ ਆਏ ਸੀ, ਖਾਲੀ ਹੱਥ ਜਾਵਾਂਗੇ, ਕਿਉਂ ਵਾਧੂ ਦੀਆਂ ਗੱਲਾਂ
ਹਾਂ, ਨਾਮ ਹੀ ਕਮਾਉਣਾ, ਕੋਈ ਕਮਾ ਲਓ, ਪਿਆਰ ਨਾਲ ਰਹਿ ਲਓਗੇ, ਦੋ ਭਾਈ ਵੱਧ ਸਿੱਖ ਜਾਣਗੇ।
ਯਾਰ। ਵੀਰ ਮੇਰੀ ਪੀੜ੍ਹੀ ਆ, ਮੈਂ ਅੱਜ ਰੱਖ ਰਿਹਾ, ਮੇਰੇ ਕਿਹੜਾ ਦਾਦੇ ਪੜਦਾਦਿਆਂ ਨੇ ਰੱਖੇ ਸੀ, ਮੈਂ ਰੱਖੇ ਆ, ਜਾਂ ਮੇਰੇ ਕਿਹੜਾ ਪਾਪੇ ਨੇ ਰੱਖੇ ਸੀ।
ਹੂੰ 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 ਕੱਲ੍ਹ ਨੂੰ ਬੱਚੇ ਦੀ ਕਿਸਮਤ।
ਕਿਸਮਤ ਆ, ਕੀ ਪਤਾ ਉਹ ਰੱਖੇ ਨਾ ਰੱਖੇ।
ਹਾਂ, ਉਹ ਉਹਦੀ ਕਿਸਮਤ।
ਕਿਸਮਤ ਆ, ਹਾਂ। ਤੇ ਪਰ ਹਾਂ, ਇੱਕ ਮੌਕਾ ਨਹੀਂ ਕਰਨਾ ਚਾਹੀਦਾ। ਸਾਰੇ ਭਰਾਵਾਂ ਨੂੰ ਰਿਕੁਐਸਟ ਆ ਇਹ, ਚਾਹੇ ਕੋਈ ਵੀ ਆ, ਕੋਈ ਵੀ ਡਾਕਟਰ ਆ, ਕੋਈ ਵੀ ਯਾਰ ਦੋਸਤ ਆ, ਕੋਈ ਵੀ ਆ, ਸਾਰਿਆਂ ਨੂੰ ਮੇਰੀ ਤਾਂ ਇਹੀ ਬੇਨਤੀ ਆ, ਤੁਸੀਂ ਰਲ ਮਿਲ ਕੇ ਰਹੋ ਯਾਰ, ਕੁਛ ਨਹੀਂ ਲੈ ਕੇ ਜਾਣਾ।
ਮਿਲ ਜੁਲ ਕੇ ਕੁਛ ਨਹੀਂ ਲੈ ਕੇ ਜਾਣਾ ਬਾਈ। ਕਿਸੇ ਦੇ ਜਾਨਵਰ ਨੂੰ ਮਾੜਾ ਕਹਿ ਕੇ ਨਾ ਤੈਨੂੰ ਕੁਛ ਮਿਲਣਾ, ਨਾ ਮੈਨੂੰ ਕੁਛ ਮਿਲਣਾ ਹੈ।
ਜਿਹੜੇ ਬੰਦੇ ਦੀ ਪਸੰਦ ਆ, ਜਿਹਨੂੰ ਜਿਹੜਾ ਘੋੜਾ ਚੰਗਾ ਲੱਗ ਗਿਆ ਵੀਰੇ, ਉਹਨੇ ਘੋੜੀ ਭਰਾਉਣੀ ਭਰਾਉਣੀ।
ਅਸੀਂ ਬਾਈ ਬਹੁਤ ਟਾਈਮ ਤੋਂ ਇਹ ਗੱਲ ਮੈਂ ਸੋਚਦਾ ਸੀ ਵੀ ਸਾਡੇ ਚੈਨਲ ਰਾਹੀਂ ਅਸੀਂ ਇਹ ਬੇਨਤੀ ਜ਼ਰੂਰ ਕਰਦੇ ਵੀ ਸੱਜਣੋ ਇੱਥੇ ਪਿਆਰ ਮੁਹੱਬਤ ਆ, ਹੋਰ ਕੁਝ ਵੀ ਨਹੀਂ ਹੈਗਾ ਬਾਈ ਇੱਥੇ।
ਹਾਂਜੀ ਬਿਲਕੁਲ,
ਜੇ ਅਸੀਂ ਕਹੀਏ ਵੀ ਫਲਾਨੇ ਦਾ ਘੋੜਾ ਚੰਗਾ ਜਾਂ ਨਾ, ਘੋੜੇ ਸਭ ਦੇ ਬਰਾਬਰ,
ਸਭ ਦੇ ਬਰਾਬਰ। ਜਿਹੜਾ ਸਾਂਭਦਾ ਵੀਰੇ, ਆਪਦਾ ਢਿੱਡ ਬੰਨ੍ਹ ਕੇ ਸਾਂਭਦਾ, ਠੀਕ ਆ।
ਢਿੱਡ ਬੰਨ੍ਹ ਕੇ ਸਾਂਭਦਾ,
ਆਪ ਨੀ ਉਹ ਚੀਜ਼ ਲੈਂਦਾ ਜਿਹੜੀ ਉਹ ਘੋੜੇ ਨੂੰ ਲਿਆ ਕੇ ਪਾਊਗਾ, ਜਿਹੜਾ ਉਹਨੂੰ ਸਾਂਭੂਗਾ ਸਾਰਾ ਕੁਝ ਕਰੂਗਾ।
ਬਿਲਕੁਲ ਬਾਈ,
ਠੀਕ ਆ। ਇੱਥੇ ਆਪਣੀਆਂ ਉਹੀ ਖਾਮ ਖਾਈ ਉਹ ਕਰੀ ਜਾਣੀਆਂ, ਉਹਦਾ ਫਾਇਦਾ ਕੀ ਆ?
ਲੈ ਵੀ ਸੱਜਣੋ, ਸਾਡੇ ਵੱਲੋਂ ਵੀ ਬੇਨਤੀ ਹੈ ਤੇ ਬਾਈ ਹੁਸਨਪ੍ਰੀਤ ਵੱਲੋਂ ਵੀ, ਵੀ ਇਹ ਗੁੱਸੇ ਗਿਲੇ ਜ਼ਿੰਦਗੀ ਦੇ ਇੱਥੇ ਹੀ ਰਹਿ ਜਾਣੇ ਨੇ, ਕਿਸੇ ਨੇ ਕੁਝ ਨਹੀਂ ਲੈ ਕੇ ਗਿਆ ਅੱਜ ਤੱਕ, ਹਨਾ।
ਲੈ ਕੇ ਜਾਣਾ ਯਾਰ ਬਿਲਕੁਲ ਜੀ।
ਛੱਡੋ ਈਰਖਾ ਖਹਿੜੇ, ਜਿਹੜੀ ਬਰੀਡ ਤੇ ਆਪਾਂ ਕੰਮ ਕਰ ਰਹੇ ਆ ਉਹਨੂੰ ਆਪਾਂ ਅੱਗੇ ਲੈ ਕੇ ਚੱਲੀਏ। ਹਜੇ ਆਪਾਂ ਇਹਦੇ ਬਹੁਤ ਦੂਰ ਜਾਣਾ ਬਾਈ, ਹਜੇ ਆਪਾਂ ਇਹਦੇ ਪੈਰ ਹੀ ਧਰਿਆ।
ਵੀਰ ਜੀ ਕੀ ਪਤਾ ਜੀ ਸਵੇਰ ਚੜ੍ਹਨੀ ਆ ਵੱਖਰੀ ਹੈ, ਕੀ ਪਤਾ ਸਵੇਰੇ ਉੱਠਣਾ ਤੇ ਮਰਨਾ, ਬੰਦਾ ਜਦੋਂ ਬੰਦਾ ਸੁੱਤਾ ਹੁੰਦਾ ਮਰਿਆ ਬਰਾਬਰ ਆ।
ਪੌੜੀ ਚੜ੍ਹਨੀ ਹੈ, ਉੱਠਣਾ ਕਿ ਨਹੀਂ ਉੱਠਣਾ। ਬਿਲਕੁਲ ਬਿਲਕੁਲ,
ਠੀਕ ਆ, ਉਹ ਪ੍ਰਮਾਤਮਾ ਨੇ ਉਠਾਉਣਾ ਉਹਨੂੰ।
ਆਪਾਂ ਬਾਈ ਡੇਲੀ ਦੇਖਦੇ ਹੀ ਆ, ਸਾਹ ਆਇਆ ਦੂਜੇ ਦੀ ਐਵੇਂ ਗੁੱਸੇ ਗਿਲੇ ਇੱਥੇ ਹੀ ਰਹਿ ਜਾਂਦੇ ਨੇ ਸਾਰੇ।
ਬਿਲਕੁਲ ਦੇਖਦੇ ਦੂਜੇ ਨਹੀਂ ਆਇਆ ਬਾਈ। ਬਿਲਕੁਲ ਜੀ ਬਿਲਕੁਲ।
ਇਹ ਮਨਾਂ ਦੀਆਂ ਨੇ, ਨਾਲੇ ਉਹਨੂੰ ਆਇਆ ਹੁੰਦਾ ਵੀ ਯਾਰ ਮੇਰੇ ਨਾਲ ਉਹਨੇ ਈਰਖਾ ਕਿਉਂ ਕੀਤੀ, ਕਿਉਂ ਕੀਤੀ, ਇਹ ਸ਼ਬਦ ਹੀ ਨਾ ਵੀ ਈਰਖਾ ਵਾਲਾ ਤਾਂ।
ਬਿਲਕੁਲ ਜੀ।
ਆਪੋ ਆਪਦਾ ਕੰਮ ਚੱਲੇ ਹਨਾ ਵਧੀਆ, ਜਿਹਦੇ ਕੋਲ ਜਿੰਨੀਆਂ ਘੋੜੀਆਂ ਜਾਣੀਆਂ ਉਹ ਉਹ ਜਾਣਗੀਆਂ ਹੀ, ਜਿਹੜਾ ਕਿਸੇ ਨਾਲ ਈਰਖਾ ਕਰਾਂਗੇ ਫਿਰ ਵੀ ਨਹੀਂ ਰੋਕਦੇ।
ਜਾਣਗੀਆਂ ਵੀਰੇ, ਅਸਲੀ ਵੀਰੇ ਜਿਹੜਾ ਬੰਦਾ ਘੋੜਾ, ਲੋਕਾਂ ਦੇ ਘਰਾਂ ਚ ਇਹੋ ਜਿਹੇ ਘੋੜੇ ਖੜੇ ਆ, 25-25 ਸਾਲ ਹੋ ਗਏ, 20-20 ਸਾਲ ਹੋ ਗਏ, 10-10 ਸਾਲ ਹੋ ਗਏ, ਅਗਲੇ ਦਿਖਾਉਂਦੇ ਵੀ ਨਹੀਂ।
ਨਹੀਂ ਦਿਖਾਉਂਦੇ।
ਉਹਨਾਂ ਨੇ ਆਪਦੇ ਸ਼ੌਂਕ ਨੂੰ ਰੱਖਿਆ,
ਉਹਨਾਂ ਨੂੰ ਕਿਸੇ ਨਾਲ ਈਰਖਾ ਹੀ ਨਹੀਂ।
ਹਾਂ, ਈਰਖਾ ਹੀ ਨਹੀਂ। ਠੀਕ ਆ, ਘੋੜੀ ਯਾਰ ਕਿਸੇ ਨੇ ਮਿਲਾਉਣ ਦਾ ਮਨ ਹੁੰਦਾ, ਮਿਲਾ ਕੇ ਲੈ ਜਾਂਦਾ।
ਚਲੋ ਉਹਨੂੰ ਇਹ ਹੁੰਦਾ ਵੀ ਚਲ ਆਪਣੀ ਲਾਈਨ ਤੁਰੀ ਹਰੇਕ ਨਾਂ ਬਣੀ ਜਾਊਗਾ।
ਹਾਂ, ਵੀ ਲਾਈਨ ਤੁਰੀ ਚੱਲੂਗੀ, ਹਰੇਕ ਇਨਸਾਨ ਆਇਆ, ਹਰੇਕ ਆਪਦਾ ਨਾਂ ਚਮਕਾਉਣ ਲਈ ਆਇਆ, ਹਰੇਕ ਆਇਆ, ਹਰੇਕ ਨੂੰ ਐ ਹੁੰਦਾ ਵੀ ਯਾਰ ਨਾ ਚੱਲੇ, ਚਾਰ ਭਾਈ ਆਪਾਂ ਨੂੰ ਜਾਣਨ।
ਜਾਣਨ, ਮੇਨ ਗੱਲ ਤਾਂ ਇਹੀ
ਠੀਕ ਆ। ਉਦੋਂ ਬਾਅਦ ਰਲ ਮਿਲ ਕੇ ਰਹਿਣਾ ਚਾਹੀਦਾ। ਚਲਾਕੀਆਂ ਚਲੂਕੀਆਂ ਸਭ ਇੱਥੇ ਹੀ ਰਹਿ ਜਾਣੀਆਂ ਨੇ। ਤੇ ਜਿੱਦਣ ਭੋਗ ਪੈ ਗਿਆ, ਕੋਈ ਰਿਸ਼ਤੇਦਾਰ ਨਹੀਂ ਵੜਦਾ। ਤੇ ਜਿੱਦਣ ਦੀਵਾਲੀ ਆ ਗਿਆ, ਜਿੱਦਣ ਦੀਵਾਲੀ ਆ ਗਈ, ਜਦੋਂ ਫੋਟੋਆਂ ਸਾਫ਼ ਹੁੰਦੀਆਂ ਨੇ, ਫੋਟੋਆਂ ਵੀ ਲਾ ਦਿੰਦੇ ਹੁੰਦੇ ਆ ਵੀ ਜੀ ਆਹ ਬਾਪੂ ਦਾ ਡਰਾਉਂਦਾ।
ਇੱਕ ਘੰਟੇ ਬਾਅਦ ਸਹੀ ਗੱਲ ਡਰਾਉਂਦਾ। ਦੀਵਾਲੀ ਦੀ ਸਫਾਈ ਵੇਲੇ ਲੈ ਜਾਂਦੀਆਂ ਮੁੜ ਕੇ,
ਲੈ ਜਾਂਦੀਆਂ ਮੁੜ ਕੇ, ਉਹ ਦੀਵਾਰ ਤੇ ਲੱਗਦੀਆਂ ਨਹੀਂ।
ਲੱਗਦੀਆਂ ਨਹੀਂ ਬਾਈ, ਸਹੀ ਗੱਲ ਆ। ਉਹ ਫਿਰ ਜਿਹੜੀ ਪੇਟੀ ਤੇ ਮੂਧੀਆਂ ਟਿਕ ਜਾਂਦੀਆਂ ਜਾਂ ਜਿਹੜੀ ਕੰਧ ਨਾਲ ਲੱਗ ਜਾਂਦੀਆਂ, ਫਿਰ ਉੱਥੇ ਹੀ ਰੇਤਾ ਪੈ ਜਾਂਦਾ।
ਬਿਲਕੁਲ ਉੱਥੇ ਹੀ ਰੇਤਾ ਪੈ ਜਾਂਦਾ ਜੀ।
ਹੈ ਪਿਆਰ ਮੁਹੱਬਤ ਹੀ ਆ।
ਇੱਕ ਜ਼ਿੰਦਗੀ ਆ, ਆਪਣੇ ਪੁਰਾਣੇ ਬਜ਼ੁਰਗ ਸੀ ਬਾਈ ਹਨਾ, ਜੋ ਵੀ ਸੀ ਰਲ ਮਿਲ ਕੇ ਰਹਿੰਦੇ ਸੀ।
ਰਿਸ਼ਤੇਦਾਰਾਂ 'ਚ ਕੋਈ ਫਰਕ ਹੈਗਾ ਸੀ?
ਨਹੀਂ।
ਜਿਹੜੇ ਮਿੱਤਰ ਨੇ ਜਿਵੇਂ ਕਹਿਤਾ ਠੀਕ ਆ, ਚਾਹੇ ਉਹ ਗਲਤ ਆ, ਜੋ ਕਹਿਤਾ ਕਹਿਤਾ ਠੀਕ ਆ।
ਘਰ ਚ ਮੋਰੀ ਨੇ ਜੋ ਕਹਿਤਾ ਉਹ ਕੰਪਲੀਟ, ਉਹਦਾ ਕੋਈ ਦੋ ਰਹਿ ਹੀ ਨਹੀਂ ਸੀ,
ਰਹੀ ਨਹੀਂ ਸੀ, ਹਨਾ ਵੀਰੇ? ਸਮਝੋ ਸਾਰੇ ਭਰਾ, ਬਾਕੀ ਬਾਕੀ ਆਪਦੀ ਆਪਦੀ ਸੋਚ ਆ ਯਾਰ, ਕੋਈ ਕੁਛ ਮਰਜ਼ੀ ਕਹੇ, ਚੰਗਾ ਕਹੇ, ਮਾੜਾ ਕਹੇ, ਹਨਾ, ਆਪਾਂ ਤਾਂ ਬੇਨਤੀ ਕਰ ਸਕਦੇ ਹਾਂ।
ਇਕੱਠੇ ਹੋ ਜਾਣਾ। ਹਾਂ, ਬਾਈ ਤੁਸੀਂ ਇੰਨਾ ਕੁ ਟਾਈਮ ਦਿੱਤਾ, ਤੁਹਾਡਾ ਬਹੁਤ
ਨਾ ਨਾ, ਕੋਈ ਨਹੀਂ, thank you ਬਾਈ।
ਧੰਨਵਾਦ।
ਠੀਕ ਆ ਬਾਈ।